ਜਿਹੜੀ ਪੰਜਾਬ ਦੇ ਉੱਤੇ ਕਿੱਡੀ ਅੱਜ ਕੀ ਆਫਤ ਆਈ ਆ, ਛੱਤ ਤੇ ਖੜ੍ਹ ਕੇ ਵੀਡੀਓ ਬਣਾ ਰਹੇ ਆ। ਦੇਖੋ ਕਿਸ ਤਰ੍ਹਾਂ ਪਾਣੀ ਪਾਣੀ ਚਾਰ ਚੁਫੇਰੇ ਹੋਇਆ ਪਿਆ ਹੈ ਤੇ ਸਾਰਾ ਹੀ ਸਮਾਨ ਵੀਰ ਦਾ ਜਿਹੜਾ ਉਹ ਖਰਾਬ ਹੋ ਚੁੱਕਾ ਹੈ। ਤੇ ਜਿਹੜੇ ਅੱਜ ਦੇ ਹਾਲਾਤ ਆ, ਨਾ ਤਾਂ ਕਿਉਂਕਿ ਸੜਕਾਂ ਦੇ ਉੱਪਰ ਪਾਣੀ ਬਹੁਤ ਆ, ਨਾ ਤਾਂ ਰਾਸ਼ਨ ਪੁੱਜ ਰਿਹਾ ਤੇ ਨਾ ਹੀ ਚੱਜ ਨਾਲ ਲਾਈਟ ਪੁੱਜ ਰਹੀ ਆ। ਤੇ ਸੰਦਾਂ ਦੀ ਵੀ ਵੀਰ ਕਹਿੰਦਾ ਡੰਡ ਪੂਰੀ ਲੱਥ ਰਹੀ ਆ। ਤੁਹਾਡੇ ਸਾਹਮਣੇ ਸੰਦ ਆ, ਸ਼ੈੱਡ ਆ ਜਾਂ ਡੰਗਰ ਆ, ਡੰਗਰ ਵਿੱਚੋਂ ਕੱਢ ਲਏ ਆ। ਤੇ ਕਿਸ ਤਰ੍ਹਾਂ ਲੋਕ ਛੱਤਾਂ ਤੇ ਬਹਿਣ ਨੂੰ ਮਜਬੂਰ ਹੋਏ ਬੈਠੇ ਨੇ। ਤੇ ਕਿਸ ਤਰ੍ਹਾਂ ਕਹਿ ਦਈਏ ਕਿ ਜਿਹੜਾ ਇੱਥੇ ਮੱਛਰ ਵੀ ਬਹੁਤ ਜ਼ਿਆਦਾ ਹੈ ਤੇ ਜਿਹੜੀਆਂ ਬਿਮਾਰੀਆਂ ਫੈਲਣ ਦਾ ਖਤਰਾ ਉਹ ਵੀ ਵੱਧ ਚੁੱਕਾ ਹੈ। ਤੇ ਵੀਰ ਕਹਿ ਰਿਹਾ ਸੀ ਕਿ ਜਿਹੜੀ ਵੀ ਸੇਵਾ ਮੰਨ ਲਓ ਅਚਾਰ ਜਾਂ ਤੂੜੀ ਜਾਂ ਪੱਠਾ, ਉਹ ਤਾਂ ਪਾਣੀ ਲੱਥੇ ਤੋਂ ਜੋ ਸੜਕਾਂ ਵਿਹਲੀਆਂ ਹੋਣਗੀਆਂ ਉਦੋਂ ਹੀ ਆਵੇਗਾ। ਤੇ ਪਰ ਘਰ ਛੱਡਣ ਨੂੰ ਵੀਰੋ ਕਿਸੇ ਦਾ ਦਿਲ ਨਹੀਂ ਕਰਦਾ। ਵੇਖੋ ਕਿਸ ਤਰ੍ਹਾਂ ਮਹਿਲਾਂ ਵਰਗੇ ਘਰ ਛੱਡ ਕੇ ਤੇ ਤੰਬੂ ਬਣਾ ਬਣਾ ਕੇ ਤੇ ਛੱਤਾਂ ਦੇ ਉੱਤੇ ਵੀਰਾਂ ਨੂੰ ਰਹਿਣਾ ਪੈ ਰਿਹਾ ਤੇ ਥੱਲੇ ਪਾਣੀ ਵਗ ਰਿਹਾ ਹੈ। ਤੇ ਇਹੋ ਜਿਹੇ ਹਾਲਾਤ ਪਰਮਾਤਮਾ ਕਰੇ ਪੰਜਾਬ ਦੇ ਉੱਤੇ ਕਦੇ ਨਾ ਆਉਣ। ਤੇ ਆਓ ਰਲ ਕੇ ਇਹ ਅਰਦਾਸ ਕਰੀਏ ਕਿ ਇਹੋ ਜਿਹੇ ਹਾਲਾਤਾਂ ਨੂੰ ਪੰਜਾਬ ਦੇ ਵਿੱਚੋਂ ਜਾਂ ਭਾਰਤ ਦੇ ਵਿੱਚੋਂ ਜਿਹੜਾ ਪਰਮਾਤਮਾ ਉਹ ਦੂਰ ਕਰੇ। ਹੜ੍ਹਾਂ ਦੀ ਜਿਹੜੀ ਮੁਸੀਬਤ ਆ, ਉਹ ਜਿਹੜੀ ਆਪਣੇ ਲੋਕਾਂ ਦੇ ਉੱਤੇ ਆਈ ਆ, ਉਹ ਪਰਮਾਤਮਾ ਕਰੇ ਕਿ ਇਹ ਮੁਸੀਬਤ ਛੇਤੀ ਤੋਂ ਛੇਤੀ ਪੰਜਾਬ ਦੇ ਉੱਤੋਂ ਜਿਹੜੀ ਆ ਉਹ ਟਲ ਜਾਵੇ। ਤੇ ਕਿਉਂਕਿ ਮੁਸੀਬਤ ਛੋਟੀ ਨਹੀਂ, ਮੁਸੀਬਤ ਵੀ ਬਹੁਤ ਵੱਡੀ ਜਿਹੜੀ ਏ ਇਹ ਆਈ ਹੋਈ ਆ। ਤੇ ਜਿਹੜਾ ਵੀਰੋ ਪੰਜਾਬ ਸੀ ਆਪਣਾ, ਜਿਹੜਾ ਹਮੇਸ਼ਾ ਹੀ ਹਰੇਕ ਸੂਬੇ ਵਾਸਤੇ ਖੜ੍ਹਦਾ ਰਿਹਾ ਜਾਂ ਪੂਰੀ ਦੁਨੀਆ ਵਾਸਤੇ ਖੜ੍ਹਦਾ ਰਿਹਾ ਹੈ, ਪਰ ਅੱਜ ਜੇ ਪੰਜਾਬ ਨੂੰ ਲੋੜ ਪਈ ਤੇ ਭਾਜੀ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਾ, ਨਾ ਕਿ ਕੋਈ ਹੋਰ ਖੜ੍ਹਾ ਹੈ। ਇਸ ਕਰਕੇ ਵੀਰੋ ਮੈਂ ਇਹ ਬੇਨਤੀ ਕਰਦਾ ਕਿ ਆਪਾਂ ਬੜੇ ਲੰਗਰ ਲਾ ਲਏ ਆ ਦੁਨੀਆ ਦੇ ਵਿੱਚ, ਆਪਾਂ ਬੜੇ ਲੋਕ ਰਜਾ ਲਏ ਆ, ਪਰ ਪਹਿਲਾਂ ਆਪਾਂ ਇਹਨਾਂ ਪੰਜਾਬੀਆਂ ਦੀ ਬਾਂਹ ਫੜੀਏ। ਬਾਂਹ ਕੀ ਫੜਨੀ ਆ, ਜ਼ਰੂਰੀ ਨਹੀਂ ਕਿ ਆਪਾਂ ਹੁਣ ਰਾਸ਼ਨ ਦੇ ਕੇ ਤੇ ਬਾਅਦ 'ਚ ਆਪਾਂ ਨੂੰ ਲੋੜ ਨਹੀਂ ਪੈਣੀ। ਜਦੋਂ ਇਹ ਪਾਣੀ ਲਹਿ ਗਿਆ ਨਾ, ਅਸਲੀ ਲੋੜ ਵੀਰੋ ਉਦੋਂ ਪੈਣੀ ਜੇ, ਕਿਉਂਕਿ ਇਹਨਾਂ ਵੀਰਾਂ ਦੀ ਆਪਾਂ ਪੈਲੀ ਵੀ ਪੱਧਰ ਕਰਨੀ ਆ, ਡੀਜ਼ਲ ਵੀ ਦੇਣਾ ਤੇ ਖਾਦ ਵੀ, DAP ਤੇ ਕਣਕ ਵੀ ਕੇਰਨੀ ਏ।